ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ 3-4 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ 20 ਜੂਨ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ ਔਰ ਆਉਂਦੇ ਦਿਨਾਂ ਦੇ ਵਿੱਚ ਮੀਂਹ ਦੇ ਕਿੰਨੇ ਕੁ ਆਸਾਰ ਨੇ। ਇਸ ਵੇਲੇ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਭਗ ਇਸ ਵੇਲੇ ਸ਼ਾਮ ਦੇ 7 ਵਜ ਚੱਲੇ ਆ, 17 ਜੂਨ ਦੀ ਜਿਹੜੀ ਰਾਤ ਆ ਹੁਣ ਆਉਣ ਵਾਲੀ ਹੈ। ਸਭ ਤੋਂ ਪਹਿਲਾਂ ਮੌਨਸੂਨ ਦੀ ਗੱਲ ਕਰ ਲੈਂਦੇ ਹਾਂ। ਮੌਨਸੂਨ ਇਸ ਵਕਤ ਜ਼ਬਰਦਸਤ ਰੂਪ ਨਾਲ ਜਿਹੜਾ ਐਕਟੀਵੇਟ ਹੈ। ਇਸ ਵੇਲੇ ਤੁਸੀਂ ਦੇਖ ਸਕਦੇ ਆ, ਜੇਕਰ ਅਰਬ ਸਾਗਰ ਵਾਲੇ ਪਾਸਿਓਂ ਦੇਖਦੇ ਹਾਂ ਤੇ ਗੁਜਰਾਤ ਦੇ ਵਿੱਚ ਤਗੜਾ ਇਸ ਵੇਲੇ ਬੱਦਲ ਹੈ ਜਿਹੜਾ ਬਣਿਆ ਹੋਇਆ, ਤਗੜੇ ਲੈਵਲ 'ਤੇ ਮੌਨਸੂਨ ਗੁਜਰਾਤ ਦੇ ਵਿੱਚ ਐਕਟੀਵੇਟ ਹੈ ਤੇ ਗੁਜਰਾਤ ਦੇ ਬਹੁਤੇ ਭਾਗਾਂ ਦੇ ਵਿੱਚ ਹੜ੍ਹ ਵੀ ਆ ਚੁੱਕੇ ਨੇ। ਤੁਸੀਂ ਖਬਰਾਂ ਦੇ ਵਿੱਚ ਅਪਡੇਟਸ ਦੇਖੀਆਂ ਹੋਣਗੀਆਂ, ਗੁਜਰਾਤ ਦੇ ਬਹੁਤੇ ਭਾਗਾਂ ਦੇ ਵਿੱਚ ਭਾਰੀ ਤੋਂ ਭਾਰੀ ਮੀਂਹ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਅਤੀ ਭਾਰੀ ਮੀਂਹ ਜਿਹੜੇ ਆ ਦਰਜ ਹੋ ਰਹੇ ਨੇ। ਇਹਦੇ ਨਾਲ ਨਾਲ ਰਾਜਸਥਾਨ ਦੇ ਖੇਤਰ, ਜਿਨ੍ਹਾਂ ਦੇ ਵਿੱਚ ਜੋਧਪੁਰ, ਬੀਕਾਨੇਰ, ਜੈਸਲਮੇਰ, ਬਾੜਮੇਰ, ਅਲਵਰ ਔਰ ਚੂਰੂ, ਸੀਕਰ, ਇਹਨਾਂ ਭਾਗਾਂ ਦੇ ਵਿੱਚ ਤਕੜੇ ਮੀਂਹ ਇਸ ਵੇਲੇ ਲੱਗ ਰਹੇ ਨੇ ਤੇ ਆਉਂਦੇ ਘੰਟਿਆਂ ਦੇ ਵਿੱਚ ਰਾਜਸਥਾਨ ਦੇ ਇਹ ਖੇਤਰ ਆ ਜਿਹੜੇ ਭਾਰੀ ਮੀਂਹ ਨਾਲ ਕਵਰ ਹੋਣ ਜਾ ਰਹੇ ਨੇ। ਜੇਕਰ ਆਪਾਂ ਮੌਨਸੂਨ ਦੀ ਗੱਲ ਕਰਦੇ ਹਾਂ, ਮੌਨਸੂਨ ਇਹਨਾਂ ਖੇਤਰਾਂ ਤੱਕ ਇਸ ਵੇਲੇ ਕੂਚ ਕਰ ਚੁੱਕੀ ਹੈ। ਲਾਈਨ ਤੁਸੀਂ ਦੇਖ ਸਕਦੇ ਆ, ਇੱਕ ਵਾਰ ਫਿਰ ਤੋਂ ਲਾਈਨ ਮਾਰ ਦਿੰਦੇ ਹਾਂ। ਸੋ ਮੱਧ ਪ੍ਰਦੇਸ਼ ਦੇ ਮੱਧ ਜ਼ਿਲ੍ਹਿਆਂ ਤੱਕ ਔਰ ਯੂਪੀ ਦੇ ਜਿਹੜੇ ਪੂਰਬੀ ਖੇਤਰ ਹੈ, ਇਹਨਾਂ ਖੇਤਰਾਂ ਨੂੰ ਕਵਰ ਕਰ ਚੁੱਕੀ ਹੈ ਮੌਨਸੂਨ। ਰਾਜਸਥਾਨ ਦੇ ਵਿੱਚ ਇਸ ਵੇਲੇ ਬਾਰਡਰ ਤੱਕ ਰਾਜਸਥਾਨ ਦੇ ਗੁਜਰਾਤ, ਜਿਹੜਾ ਗੁਜਰਾਤ ਰਾਜਸਥਾਨ ਦਾ ਬਾਰਡਰ ਹੈ, ਉੱਥੇ ਮੌਨਸੂਨ ਪਹੁੰਚ ਚੁੱਕੀ ਹੈ। ਝਾਰਖੰਡ ਨੂੰ ਕਵਰ ਕਰ ਚੁੱਕੀ ਹੈ, ਬਿਹਾਰ ਨੂੰ ਕਵਰ ਕਰ ਚੁੱਕੀ ਹੈ ਤੇ ਇੱਧਰ ਰਾਜਸਥਾਨ ਦੇ ਖੇਤਰਾਂ ਨੂੰ ਵੀ ਅਗਲੇ 2 ਦਿਨਾਂ ਤੱਕ ਕਵਰ ਕਰੇਗੀ ਤੇ ਮੱਧ ਪ੍ਰਦੇਸ਼, ਝਾਰਖੰਡ, ਇਹਨਾਂ ਖੇਤਰਾਂ ਨੂੰ ਮੌਨਸੂਨ ਕਵਰ ਕਰ ਚੁੱਕੀ ਹੈ। ਸੋ ਆਉਂਦੇ ਦਿਨਾਂ ਦੇ ਵਿੱਚ ਅੱਗੇ ਵਧਣ ਦੇ ਆਸਾਰ ਨੇ ਇਸ ਡਾਇਰੈਕਸ਼ਨ ਵੱਲ, ਯਾਨੀ ਕਿ 20, 21 ਤੋਂ ਲੈ ਕੇ 25 ਦੇ ਵਿਚਕਾਰ ਮੌਨਸੂਨ ਪੰਜਾਬ, ਹਰਿਆਣਾ ਨੂੰ ਕਵਰ ਕਰਨ ਜਾ ਰਹੀ ਹੈ। ਪ੍ਰੀ ਮੌਨਸੂਨ ਦੀਆਂ ਕਾਰਵਾਈਆਂ ਫਿਲਹਾਲ ਇਸ ਵਕਤ ਪੰਜਾਬ, ਹਰਿਆਣਾ ਦੇ ਵਿੱਚ ਵੇਖਣ ਨੂੰ ਮਿਲ ਰਹੀਆਂ ਨੇ। ਮੀਂਹ ਜਿਹੜੇ ਆ ਦਰਜ ਹੋ ਰਹੇ ਨੇ, ਇਹ ਪ੍ਰੀ ਮੌਨਸੂਨ ਦੀ ਐਕਟੀਵਿਟੀਜ਼ ਕਾਰਨ ਦਰਜ ਹੋ ਰਹੇ ਨੇ। 20 ਤੋਂ ਬਾਅਦ ਜਿਹੜੇ ਮੀਂਹ ਦਰਜ ਹੋਣਗੇ, ਉਹ ਮੌਨਸੂਨ ਦੇ ਸਦਕਾ ਹੋਣਗੇ, ਕਿਉਂਕਿ ਮੌਨਸੂਨ ਦੀ ਜ਼ਬਰਦਸਤ ਐਂਟਰੀ ਜਿਹੜੀ ਆ ਉਹ 22, 23 ਤਰੀਕ ਨੂੰ ਹੋ ਜਾਏਗੀ ਪੰਜਾਬ, ਹਰਿਆਣਾ ਦੇ ਵਿੱਚ, ਨਾਲ ਪਹਾੜੀ ਖੇਤਰਾਂ ਦੇ ਵਿੱਚ ਵੀ। ਇਸ ਤੋਂ ਇਲਾਵਾ ਜੇਕਰ ਆਪਾਂ ਅੱਜ ਰਾਤ ਦੀ ਗੱਲ ਕਰਦੇ ਹਾਂ ਜੀ, ਮੀਂਹ ਦੇ ਪੂਰੇ ਪੂਰੇ ਆਸਾਰ ਨੇ, ਕਿਉਂਕਿ ਬੱਦਲ ਇਸ ਵੇਲੇ ਹਰਿਆਣਾ, ਦਿੱਲੀ, ਗੁਰੂਗ੍ਰਾਮ, ਨੋਇਡਾ ਦੇ ਉੱਤੇ ਬਣ ਰਿਹਾ ਲਗਾਤਾਰ, ਰਾਜਸਥਾਨ ਦੇ ਪੂਰਬੀ ਖੇਤਰਾਂ ਦੇ ਉੱਪਰ ਬਣ ਰਿਹਾ, ਜਿਹੜਾ ਕਿ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦਰਜ ਕਰਾ ਰਿਹਾ। ਸੋ ਅੱਗੇ ਵਧਦਾ ਹੋਇਆ ਪੰਜਾਬ ਦੇ ਖੇਤਰਾਂ ਨੂੰ ਵੀ ਕਵਰ ਕਰ ਸਕਦਾ। ਸੋ ਅੱਜ ਰਾਤ ਪੰਜਾਬ ਦੇ ਵੀ ਕੁਝ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਹੋਣਗੇ। ਕੱਲ੍ਹ ਦਿਨ ਦੇ ਵਿੱਚ ਵੀ ਸਵੇਰ ਵੇਲੇ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਇੱਕ ਵਾਰ ਮੁੜ ਤੋਂ ਮੀਂਹ ਦੇ ਜਿਹੜੇ ਆਸਾਰ ਬਣਦੇ ਜਾਪ ਰਹੇ ਨੇ। ਇਸ ਤੋਂ ਇਲਾਵਾ ਜੀ ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾਵਾਂਗੇ, ਜੋ ਅੱਜ ਜਾਰੀ ਕੀਤੀ ਹੈ ਜੀ ਡਿਪਾਰਟਮੈਂਟ, ਯਾਨੀ ਕਿ ਮੌਸਮ ਵਿਭਾਗ ਨੇ। ਸਕਰੀਨ ਦੇ ਉੱਤੇ ਦੇਖ ਸਕਦੇ ਹਾਂ, ਲਗਾਤਾਰ ਤਾਬੜਤੋੜ ਅਲਰਟ ਹੈ ਜਿਹੜੇ ਜਾਰੀ ਕਰ ਦਿੱਤੇ ਗਏ ਨੇ। ਗਰਜ ਲਿਸ਼ਕ ਦੇ ਨਾਲ ਮੀਂਹ, 40-50 ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ। ਸੋ ਭਾਰੀ ਮੀਂਹ ਦੇ ਅਲਰਟ ਜਿਹੜੇ 21, 22 ਤਰੀਕ ਨੂੰ ਜਾਰੀ ਕੀਤੇ ਗਏ ਨੇ। ਇਹਨਾਂ ਦਿਨਾਂ ਦੇ ਵਿੱਚ ਮੌਨਸੂਨ ਦੀ ਐਂਟਰੀ ਹੋਏਗੀ। ਇਸ ਤੋਂ ਪਹਿਲਾਂ ਪੱਛਮੀ ਸਿਸਟਮ ਵੀ ਐਕਟੀਵੇਟ ਹੈ, ਪਲੱਸ ਪ੍ਰੀ ਮੌਨਸੂਨ ਵੀ ਐਕਟੀਵੇਟ ਹੈ, ਜਿਹਦੇ ਨਾਲ ਆਉਂਦੇ 3-4 ਦਿਨ ਜਿਹੜੇ ਨੇ ਗਰਜ ਲਿਸ਼ਕ ਦੇ ਨਾਲ ਮੀਂਹ ਜਿਹੜੇ ਆ ਲੱਗਦੇ ਰਹਿਣਗੇ। ਸੋ ਠੰਡਾ ਮੌਸਮ ਹੋ ਚੁੱਕਿਆ ਜੀ, ਜਿੱਥੇ 45, 46 ਦੇ ਟੈਂਪਰੇਚਰ ਚੱਲ ਰਹੇ ਸੀ, ਉਹ ਇੱਕਦਮ ਹੇਠਾਂ ਆਉਂਦੇ ਹੋਏ ਇਸ ਵੇਲੇ 35, 36, 37 ਤੇ ਆ ਚੁੱਕੇ ਨੇ। ਸੋ ਰਾਹਤ ਵਧੀਆ ਪੰਜਾਬ ਵਾਸੀਆਂ ਨੂੰ, ਹਰਿਆਣਾ ਵਾਸੀਆਂ ਨੂੰ ਮਿਲ ਗਈ ਆ ਗਰਮੀ ਤੋਂ।
ਹੀਟ ਵੇਵ ਨੂੰ ਅਸੀਂ ਪਹਿਲੇ ਤੁਹਾਨੂੰ ਕਹਿ ਤਾ ਸੀ, ਹੀਟ ਵੇਵ ਨੂੰ ਟਾਟਾ ਬਾਏ ਬਾਏ ਤੁਸੀਂ ਕਰ ਸਕਦੇ ਆ, ਕਿਉਂਕਿ ਹੀਟ ਵੇਵ ਦੀ ਵਾਪਸੀ ਤੈਅ ਹੈ ਅਤੇ ਆਉਂਦੇ ਦਿਨਾਂ ਦੇ ਵਿੱਚ ਹੁਣ ਮੌਸਮ ਖੁਸ਼ਗਵਾਰ ਰਹੇਗਾ। ਮੀਂਹ ਬਹੁਤੇ ਭਾਗਾਂ ਦੇ ਵਿੱਚ ਪੰਜਾਬ ਦੇ ਕਵਰ ਕਰਨ ਜਾ ਰਹੇ ਨੇ ਆਉਂਦੇ 3-4 ਦਿਨਾਂ ਦੇ ਵਿੱਚ। ਸੋ 20-21 ਤਰੀਕ ਤੱਕ ਬਹੁਤੇ ਭਾਗਾਂ ਦੇ ਵਿੱਚ ਮੀਂਹ ਜਿਹੜੇ ਆ ਦਸਤਕ ਦੇ ਦੇਣਗੇ। ਉਸ ਤੋਂ ਬਾਅਦ ਜ਼ਬਰਦਸਤ ਮੀਂਹ ਸਪੈਲ ਜਿਹੜੇ ਆ ਲੱਗਣਗੇ, ਕਿਉਂਕਿ ਮੌਨਸੂਨ ਦੀ ਐਂਟਰੀ 21-22 ਤਰੀਕ ਨੂੰ ਇੱਥੇ ਮੌਸਮ ਵਿਭਾਗ ਨੇ ਦਰਸਾ ਵੀ ਦਿੱਤਾ, 21-22 ਤਰੀਕ ਨੂੰ ਭਾਰੀ ਮੀਂਹ ਦਰਜ ਹੋਣ ਦੀ ਉਮੀਦ ਹੈ। ਸੋ ਇਹਦਾ ਮਤਲਬ ਕਿ ਮੌਨਸੂਨ ਜਿਹੜੀ ਹੈ 21-22 ਤਰੀਕ ਨੂੰ ਪੰਜਾਬ ਦੇ ਵਿੱਚ ਦਸਤਕ ਦੇਣ ਜਾ ਰਹੀ ਹੈ ਜੀ। ਧੰਨਵਾਦ।